ਜਨ ਚਕਤੀ ਨਿਊਜ਼ ਪੰਜਾਬ ਦੇਖ ਰਹੇ ਦਰਜ ਕੋ ਤੁਹਾਨੂੰ ਸਵਾਗਤ ਹੈ ਤਰ ਜੀ ਆਖਦਾ ਹਾਂ ਤੇ ਮੈਂ ਹਾਂ ਅਮਨਜੀਤ ਸਿੰਘ ਖੇਰਾ ਬਹੁਤ ਹੀ ਅਹਿਮ ਖਬਰ ਦੇ ਨਾਲ ਹਾਜ਼ਰ ਹੋਇਆ ਹਾਂ ਇੰਗਲੈਂਡ ਵਿੱਚ ਅਮਰਤ ਸੰਚਾਰ ਜਥਾ ਯੂਕੇ ਤੇ ਪੰਜ ਸਿੰਘਾਂ ਵੱਲੋਂ ਜਥੇਦਾਰ ਸ਼੍ਰੀ ਕਲਤਕ ਸੈਵ ਨੂੰ ਚਿੱਠੀ ਲਿਖੀ ਗਈ ਚਿੱਠੀ ਦਾ ਮਕਸਦ ਹੈ ਜੋ ਕਿ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਨੂੰ ਬਦਲਣ ਦੀ ਮਹਮ ਚਲਾਈ ਜਾ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਪੰਜ ਸਿੰਘਾਂ ਨੇ ਕੀ ਆਖਿਆ ਚਿੱਠੀ ਵਿੱਚ ਕੀ ਲਿਖਿਆ ਹੈ ਉਹਨਾਂ ਨੇ ਆਪ ਪੜ੍ਹ ਕੇ ਸੁਣਾਇਆ ਆਹ ਤੁਹਾਨੂੰ ਸੁਣਾਉਨੇ ਆ ਆਪ ਜੀ ਦੇ ਸੰਮੁਖ ਇੱਕ ਤੋਂ ਬੇਨਤੀਆਂ ਕਰਨ ਵਾਸਤੇ ਅਸੀਂ ਅੱਜ ਅਮਰ ਸੰਚਾਰ ਜਥਾ ਜੂ ਕੇ ਦਾ ਯੂਰਪ ਹਾਜ਼ਰ ਹੋਇਆ ਹੈ ਜੋ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਦੇ ਨਿਸ਼ਾਨ ਸਾਹਿਬ ਦੀ ਤਬਦੀਲੀ ਕਰਕੇ ਜਾਂ ਹੋ ਇਤਿਹਾਸਕ ਗੁਰਦੁਆਰਾ ਸਾਹਿਬ ਉੱਪਰ ਨਿਸ਼ਾਨ ਸਾਹਿਬ ਦੀ ਤਬਦੀਲੀ ਕਰਕੇ ਸਿੱਖਾਂ ਦੇ ਇਰਦੇ ਜਿਸ ਨਾਲ ਬੁੰਧ ਲੱਗਿਆ ਹੈ ਸਿੱਖਾਂ ਦੇ ਮਨਾਂ ਨੂੰ ਬਹੁਤ ਠੋਸ ਪਹੁੰਚ ਠੇਸ ਪਹੁੰਚਾ ਹੈ ਇਸ ਕਰਕੇ ਅਸੀਂ ਫਿਰ ਦੁਬਾਰਾ ਅੱਜ ਕਿਉਂ ਪਿਛਲੇ ਦਿਨ ਪਿਛਲੇ ਹਫਤੇ ਅਸੀਂ ਸ੍ਰੀ ਅਕਾਲ ਤਖਤ ਦੇ ਜਹੇਦਾਰ ਸਾਹਿਬ ਨੂੰ ਮਿਲੇ ਸੀ ਉਸ ਤੋਂ ਪਹਿਲਾਂ ਵੀ ਅਸੀਂ ਆਪਣੇ ਇੱਕ ਦੋ ਮੈਸੇਜ ਮੈਸੇਜ ਛੱਡ ਹਟੇ ਆ ਪਰ ਇਹ ਜੋ ਗੱਲ ਹੈ ਉਹ ਮਾੜੀ ਆ ਇਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਆ ਜਿਹੜਾ ਜਿਹੜਾ ਗੁਰਮਖ ਪਿਆਰਿਆਂ ਨੇ ਇਸ ਦੇ ਵਿੱਚ ਯੋਗਦਾਨ ਪਾਇਆ ਸਿੱਖ ਫੈਡਰੇਸ਼ਨ ਯੂਕੇ ਉਹਨਾਂ ਨੇ ਬੜੀ ਵਿਸ਼ਾਲ ਦਲੀਲਾਂ ਬਿਆਨ ਦੇ ਕੇ ਇਸ ਦਾ ਵਿਰੋਧ ਕੀਤਾ ਜਿਹਨਾਂ ਨੇ ਇੰਡੀਆ ਤੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਸਾਹਿਬ ਦਾ ਜਹੇਦਾਰ ਉਹਨਾਂ ਨੇ ਵੀ ਇਸ ਦਾ ਆਵਾਜ਼ ਠਾ ਕੇ ਸੰਗਤਾਂ ਤੱਕ ਆਪਣੀ ਵਿਆਜ ਪਹੁੰਚਾਈ ਆ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਆਵਾਜ਼ ਨੂੰ ਉਠਾਈ ਜਾਵੇ ਇਹ ਬਹੁਤ ਘੱਟ ਖਬਰਿਆ ਇਹ ਮੌਕੇ ਤੇ ਸੁਵਾਲਣੇ ਵਾਲੀ ਗੱਲ ਹੈ ਜੋ ਅਸੀਂ ਆਪਣੇ ਵੱਲੋਂ ਪੰਜਾ ਸਿੰਘਾਂ ਨੇ ਇੱਕ ਸੰਦੇਸ਼ ਲਿਖਿਆ ਹੈ ਜੋ ਕਿ ਅਕਾਲ ਤਖਤ ਦੇ ਜਹਦਰ ਸਾਹਿਬ ਨੂੰ ਤਸ਼ਰਮਣੀ ਕਰਨ ਪ੍ਰਬੰਧਕ ਕਮੇਟੀ ਨੂੰ ਉਸ ਨੂੰ ਜਰੂਰ ਨਾ ਸੁਣ ਲੈਣਾ ਤੇ ਜਰੂਰ ਉੱਤੇ ਵਿਚਾਰ ਕਰਨੀ ਸਤਿਕਾਰਯੋਗ ਸਿੰਘ ਸਾਹਿਬ ਸ੍ਰੀ ਅਕਾਲ ਸਾਹਿਬ ਦੇ ਤਖਤ ਸਾਹਿਬ ਦੇ ਜਹਦਾਰ ਸਿੰਘ ਸਾਹਿਬ ਭਾਈ ਰਕबीर ਸਿੰਘ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਤਰਾ ਦੇ ਦਾਨੀ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸਰਬੋਤਮ ਪੰਜ ਪਿਆਰੇ ਜਿਨ੍ਹਾਂ ਵਿੱਚ ਅਸੀਂ ਔਖੀ ਕੜੀ ਵਿੱਚ ਵੀ ਖਾਲਸਾ ਪੰਥ ਦੀ ਅਗਵਾਈ ਕੀਤੀ ਹੈ ਉਹਨਾਂ ਦੇ ਰੂਪ ਵਿੱਚ ਅਸੀਂ ਪਿਛਲੇ 35 ਸਾਲਾਂ ਤੋਂ ਯੂਰਪ ਤੇ ਚੂਕੀ ਵਿੱਚ ਪੰਜਾਂ ਪਿਆਰੇ ਦੀ ਸੇਵਾ ਨਿਭਾ ਵਿਚਰ ਕੇ ਸੇਵਾ ਨਿਭਾ ਰਹੇ ਹਾਂ ਹਜ਼ਾਰਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦਾ ਲੜ ਲਾਇਆ ਹੈ ਜੋ ਸਾਰੇ ਯੂਰਪ ਯੂਰਪ ਦੀਆਂ ਸੰਗਠਨਾਂ ਸਾਡੇ ਜਾਂ ਸਿਆਸੀ ਜਥੇਬੰਦੀਆਂ ਹਨ ਜਾਂ ਪਰਮੰਧ ਕਮੇਟੀਆਂ ਹਨ ਸਾਡੇ ਸੰਪਰਕ ਵਿੱਚ ਹਨ ਜੋ ਪਿਛਲੇ ਦਿਨੀ ਸ਼ਰੋਮਣੀ ਕਮੇਟੀ ਵੱਲੋਂ ਇੱਕ ਘਾਤਕ ਫੈਸਲਾ ਨਾਲ ਕੀਤਾ ਕਿ ਘਾਤਕ ਫੈਸਲਾ ਕੀਤਾ ਗਿਆ ਹੈ ਉਸ ਦੇ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ ਹਾਂ ਖਾਲਸਾ ਪੰਥ ਦੇ ਕੇਸਰੀ ਨਿਸ਼ਾਨ ਨੂੰ ਬਦਲ ਕੇ ਜੋ ਇਹ ਗਲਤ ਬਸੰਤ ਬਸੰਤੀ ਰੰਗ ਮੋੜ ਦਿੱਤਾ ਹੈ ਇਹ ਫੈਸਲੇ ਨਾਲ ਦੁਨੀਆ ਭਰ ਦੇ ਵਸਦੇ ਸਿੱਖਾਂ ਵਿੱਚ ਦਾ ਹਿਰਦਾ ਬੁੰਧਰਿਆ ਗਿਆ ਹੈ ਹਰ ਸਿੱਖ ਜਾਣਦਾ ਹੈ ਕਿ ਇਹ ਫੈਸਲਾ ਸਿੱਖਾਂ ਨੂੰ ਢਕਾਉਣ ਲਈ ਹੈ ਤੇ ਬਾਦਲ ਪਰਿਵਾਰ ਨੂੰ ਸਿੱਖਾਂ ਦੇ ਬਾਦਲ ਪਰਿਵਾਰ ਨੂੰ ਸਿੱਖ ਸਿੱਖਾਂ ਦੇ ਗੁਨਾਹਾਂ ਤੋਂ ਮੁਆਫੀ ਲਈ ਲਿਆ ਗਿਆ ਇਹ ਇੱਕ ਬਹੁਤ ਡੂੰਗੀ ਸ਼ਾਸਤ ਹੈ ਇਹ ਫੈਸਲਾ ਇਸ ਕਰਕੇ ਲਿਆ ਗਿਆ ਹੈ ਭਰਾ ਮਾਰੂ ਜੰਗ ਤੇ ਸਿੱਖੀ ਸਿਧਾਂਤਾਂ ਨੂੰ ਹੁਣ ਤੱਕ ਸਭ ਤੋਂ ਵੱਡੀ ਵੱਡਾ ਹਮਲਾ ਹੈ ਜੋ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਸਿੰਘ ਸਾਹਿਬ ਜੀ ਬਾਦਲ ਪਰਿਵਾਰ ਦੇ ਜੋ ਕਾਫੀ ਪਿਛਲੇ ਸਮੇਂ ਤੋਂ ਬਾਤ ਵਿਵਾਦਾਂ ਵਿੱਚ ਫਸਿਆ ਹੋਇਆ ਹੈ ਉਹਨਾਂ ਦਾ ਜੋ ਕਿ ਬਹੁਤ ਜ਼ਿਆਦਾ ਪਾਪਾਂ ਦਾ ਘੜਾ ਭਰ ਚੁੱਕਾ ਹੈ ਉਹਨਾਂ ਨੂੰ ਬਚਾਉਣ ਵਾਸਤੇ ਆਪ ਜੀ ਨੇ ਇਹ ਆਪਣੇ ਰਤਵੇ ਜੋ ਗੁਰੂ ਸਾਹਿਬ ਜੀ ਨੇ ਤੁਹਾਨੂੰ ਬਖਸ਼ਿਸ਼ ਕੀਤੀ ਹੈ ਨਾ ਉਸ ਬਖਸ਼ਿਸ਼ ਉਸ ਰਤਵੇ ਦਾ ਆਪ ਜੀ ਨੂੰ ਖਿਆਲ ਰੱਖਣਾ ਇਸ ਦਾ ਖਿਆਲ ਰੱਖਦਿਆਂ ਹੋਇਆ ਜੋ ਪਿਸ਼ੋਕੜ ਵਿੱਚ ਆਪ ਜੀ ਨੂੰ ਪਤਾ ਜਿਨ੍ਹਾਂ ਨੇ ਨਹੀਂ ਸਹੀ ਫੈਸਲੇ ਨਹੀਂ ਲਏ ਉਹਨਾਂ ਦਾ ਜੋ ਹਾਲ ਹੋਇਆ ਜਿਹੜੇ ਪਿਛਲੇ ਸਿੰਘ ਸਾਹਿਬਾਂ ਨੇ ਇਹਨਾਂ ਮਰਯਾਦਾ ਦਾ ਘਾਣ ਕੀਤਾ ਹੈ ਉਹਨਾਂ ਦੀ ਜੋ ਦੁਰਦਸ਼ਾ ਹੋਈ ਹੈ ਉਹਨਾਂ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ ਸਿੱਖ ਕੌਮ ਨੂੰ ਪਹਿਲਾਂ ਹੀ ਇਹ ਦਿੱਤੇ ਜਖਮਾਂ ਕਾਰਨ ਡੂੰਘੀਆਂ ਸ਼ਾਸਜਾ ਦਾ ਸ਼ਿਕਾਰ ਹੋਣਾ ਪਿਆ ਹੈ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਸਿੱਖ ਜਾਣਦੇ ਬੈਠੇ ਸਿੱਖ ਜਾਣ ਚੁਕੇ ਹੈ ਕਿ ਵਾਦਲਾ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਥੋਪਿਆ ਸਿਆਸੀ ਵਿੰਗ ਜੋ ਐਸੇ ਇਹੋ ਜਿਹੇ ਫੈਸਲੇ ਲੈਣ ਲਈ ਆਪ ਜੀ ਨੂੰ ਆਪ ਜੀ ਦੇ ਭਾਰੂ ਹੈ ਇਸ ਵਿੰਗ ਨੇ ਪਹਿਲਾਂ ਸਿੰਘ ਸਾਬਾਂ ਦੇ ਰਤਵਿਆਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਮर्यादा ਤੇ ਡੂੰਗੀ ਸੱਟ ਮਾਰੀ ਹੈ ਇਸ ਵਿੰਗ ਨੇ ਪਹਿਲਾਂ ਵੀ ਸਿੰਘ ਸਾਹਿਬਾਂ ਸਿੱਖ ਫੈਡਰੇਸ਼ਨ ਸਿੱਖ ਸੰਪਰਦਾਵਾਂ ਦਮ ਤਿਮਿਟ ਕਸਾਲ ਇਥੋਂ ਤੱਕ ਕਿ ਕੁਰਬਾਨੀ ਵਾਲੇ ਪਰਿਵਾਰਾਂ ਤੇ ਸ਼ਹੀਦ ਪਰਿਵਾਰਾਂ ਨੂੰ ਵੀ ਨਕਾਰਿਆ ਹੈ ਉਹਨੂੰ ਸਿੱਧੇ ਅਕਾਲ ਤਖਤ ਦੇ ਸਿਧਾਂਤ ਨੂੰ ਛੱਟ ਮਾਰੀ ਹੈ ਆਪ ਜੀ ਇਸ ਸਾਰੇ ਸਿਸਟਮ ਤੋਂ ਭਲੀ ਭਾਤ ਜਾਣੂ ਹੋ ਜੋ ਆਪ ਜੀ ਨਾਲ ਵੀ ਆਉਣ ਵਾਲੇ ਸਮੇਂ ਵਿੱਚ ਜੋ ਜਹੇਦਾਰ ਯਾਨੀ ਗਿਆਨੀ ਕਰਪ੍ਰੀਤ ਸਿੰਘ ਨਾ ਹੋਇਆ ਸੀ ਕਿਸ ਤਰ੍ਹਾਂ ਉਸ ਨੂੰ ਜਲੀਲ ਕਰਕੇ ਇਸ ਤੋਂ ਉਤਾਰਿਆ ਗਿਆ ਹੈ ਇਹ ਆਉਣ ਵਾਲੇ ਸਮੇਂ ਚ ਆਪ ਜੀ ਨਾਲ ਵੀ ਹਾਲ ਹੋ ਸਕਦਾ ਹੈ ਪਰ ਅਸੀਂ ਸਿੱਖ ਸਿੱਖਾਂ ਦੀਆਂ ਭਾਵਨਾਵਾਂ ਜੇ ਸੰਪਦੇਸ਼ਾਂ ਦੀਆਂ ਵਸਦੀਆਂ ਸਮੂਹ ਸਿੱਖ ਸਿੱਖਾਂ ਦੀਆਂ ਭਾਵਨਾ ਨੂੰ ਆਪਜੀ ਤੱਕ ਉਜਾਗਰ ਕੀਤਾ ਹੈ ਆਪਜੀ ਬੜੀ ਦਲੇਰੀ ਦੇ ਨਾਲ ਯੁਰਤ ਦੇ ਨਾਲ ਇਹ ਫੈਸਲਾ ਕਰਕੇ ਇਸ ਕੇਸਰੀ ਨਿਸ਼ਾਨ ਜੋ ਨਿਸ਼ਾਨ ਹੈ ਰੰਗ ਨੂੰ ਬਦਲ ਕੇ ਮੁਰ ਕੇਸਰੀ ਨਿਸ਼ਾਨ ਝੁਲਾਇਆ ਜਾਵੇ ਇਸ ਦਾ ਇਕੱਠ ਕਰਕੇ ਵਿਦਵਾਨਾਂ ਸੰਪਰਦਾਵਾਂ ਸਮੂਹ ਜਥੇਬੰਦੀਆਂ ਨੂੰ ਸੱਦ ਕੇ ਦੁਆਰਾ ਫਿਰ ਫੈਸਲਾ ਲਿਆ ਜਾਵੇ ਇਸ ਕਰਕੇ ਤੁਸੀਂ ਜੋ ਇਹ ਘਾਤਕ ਫੈਸਲਾ ਲਿਆ ਹੈ ਇਨਾਪੇ ਇਸ ਪਰਿਵਾਰ ਨੂੰ ਬਚਾਉਣ ਵਾਸਤੇ ਇਸਨਾ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਬਿਲਕੁਲ ਸਹਿਮਤ ਨਹੀਂ ਹੈ ਇਸ ਕਰਕੇ ਆਪ ਜੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਇਸ ਦਾ ਦੁਆਰਾ ਮੁੜ ਵਿਚਾਰ ਕਰਕੇ ਕਿ ਗੋ ਕਿ ਜੇ ਗੁਰੂ ਸਾਹਿਬ ਤੋਂ ਚੱਲੀ ਹੋਈ ਜੋ ਗੁਰੂ ਸਾਹਿਬ ਤੋਂ ਚੱਲੀ ਆਉਂਦੀ ਮਰਯਾਦਾ ਹੈ ਉਸ ਨੂੰ ਪ੍ਰਪੱਕ ਕੀਤਾ ਜਾਵੇ ਕਿਉਂਕਿ ਇੱਕ ਮੈਂ ਤੁਹਾਨੂੰ ਬੇਨਤੀ ਦੱਸਦਾਂ ਮੈਂ ਇਹੋ ਜਿਹਾ ਸਮਾਂ ਆਇਆ ਪਿੰਡਾਂ ਦੇ ਵਿੱਚ ਸਿੱਖੀ ਦੇ ਕਿਤੇ ਦੇਖਣ ਨੂੰ ਨਾਂ ਨਿਸ਼ਾਨੀ ਲੱਭਦਾ ਸੀ ਇੱਕ ਮੈਂ ਆਪਣੇ ਪਿੰਡ ਦੀ ਘਰਨਾ ਵਸਦਾ ਬਹੁਤੇ ਬੰਦਿਆਂ ਨੂੰ ਅੱਜ ਸੰਤ ਜਰਨੈਲ ਸਿੰਘ ਜੀ ਤੋਂ ਦੱਕ ਸਾਲ ਤੋਂ ਬਹੁਤ ਜ਼ਿਆਦਾ ਨਫਰਤ ਹੁੰਦੀ ਹੈ ਪੂਰੀ ਪਿਆਰੀ ਸੰਗਤ ਇੱਕੋ ਇਮਦਸ਼ਤਾਨ ਦੇਣਾ 1975 ਦੀ ਗੱਲ ਆ ਸਾਡੇ ਪਿੰਡ ਦੇ ਵਿੱਚ ਪਿੰਡ ਬਟਾਲਾ ਵਾਹੀ ਜ਼ਿਲ੍ਹਾ ਹੁਸ਼ਿਆਰਪੁਰ ਗੁਰਦੁਆਰੇ ਦੇ ਮਾਰੇ ਗੰਦੇ ਗਾਣੇ ਗਾਏ ਜਾ ਰਹੇ ਸੀ ਤੇ ਅੰਦਰ ਸ਼ਰਾਬ ਪੀਤੀ ਜਾ ਰਹੀ ਸੀ ਇਸ ਨਿਘਾਰ ਤੱਕ ਅਸੀਂ ਆ ਚੁੱਕੇ ਸੀ ਪੂਰੀ ਪਿਆਰੀ ਸਾਧ ਸੰਗਤ ਜੀਓ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾ ਵਾਲੇ ਇੱਕ ਵਾਰੀ ਸਾਡੇ ਪਿੰਡ ਸਾਈਕਲ ਤੇ ਆਏ ਤੇ ਦੂਜੀ ਵਾਰੀ ਸਿਰਫ ਆਪਣਾ ਜੋ ਨਗਰ ਕੀਰਤਨ ਜਲੂਸ ਸੀ ਲੈ ਕੇ ਨੰਗੇ ਉੱਥੇ ਨੇ ਨਾਰਾ ਲਾਇਆ ਸੀ ਸਿਰਫ ਰਾਤ ਨੂੰ 9 ਵਜੇ ਇੱਕ ਇੱਕ ਜਾਂ ਡੇਢ ਮਿੰਟ ਦਾ ਇਹ ਮੇਰਾ ਸਿਰ ਜਾਵੇ ਤਾਂ ਜਾਵੇ ਸਿੱਖੀ ਸਦਕਾ ਨਾ ਜਾਵੇ ਉਹਨਾਂ ਮਹਾਪੁਰਸ਼ਾਂ ਦੀ ਇਹਨੇ ਨਾਰੇ ਦੇ ਕਾਰਨ ਉਹ ਅੱਜ ਬਡਾਲਾ ਮਾਹੀ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੌਜੂਦਾ ਸ਼ੰਘਰ ਦੇ ਵਿੱਚ ਪਹਿਲੇ ਨੰਬਰ 'ਚ ਰਿਹਾ بڑے بڑے ਖਾੜਕੂ ਔਰ ਬੜਾ ਬੜਾ ਉਸਿੰਗ ਪਿੰਡ ਤੋਂ ਸ਼ੰਘਰ 'ਚ ਲੜਿਆ ਗਿਆ ਅਸੀਂ ਦੱਸੋ ਜਿਨ੍ਹਾਂ ਦੇ ਇੱਕ ਗੇੜਾ ਮਾਰਨ ਦੇ ਨਾਲ ਇੰਨੀ ਜਾਗਰਤੀ ਪੂਰੀ ਦੁਨੀਆ ਚਾਈ ਉਹਦਾ ਕਹਿਣਾ ਮੰਨਿਆ ਆ ਜੋ ਸ਼੍ਰੋਮਣੀ ਕਮੇਟੀ ਦਾ ਬਲਟੋਹੇ ਜਾਂ ਨਾਲ ਇੱਕ ਹੋਰ ਜਿਹੜਾ ਤੁਰੇ ਫਿਰਦੇ ਆ ਇਹਨਾਂ ਦਾ ਕਹਿਣਾ ਮੰਨਿਆ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ ਬੇਨਤੀ ਪ੍ਰਵਾਨ ਕਰੋ ਤਿੰਨਾ ਮਹਾਪੁਰਸ਼ਾਂ ਦੇ ਉੱਤੇ ਈਆਂ ਫੋਟੋਆਂ ਲੱਗੀਆਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਆਪਣੀ ਢਰਾਵਾਲਿਆ ਨੂੰ ਪੰਥ ਰਤਨ ਦਿੱਤਾ ਗਿਆ ਉਹ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਆ ਸੰਤ ਗਿਆਨੀ ਕਰਤਾਰ ਸਿੰਘ ਜੀ ਦੀ ਸਪੈਸ਼ਲ ਫੋਟੋ ਲਾਈ ਆ ਬੜੇ ਹੀ ਕਾਰਨ ਪੜਿਆ ਹੀ ਮਹਾਨ ਉਹਨਾਂ ਨੂੰ ਸਿੱਖ ਦਾ ਖਿਤਾਬ ਦਿੱਤਾ ਗਿਆ ਉਸ ਤੋਂ ਸਭ ਤੋਂ ਵੱਧ ਸੰਤ ਜਨਰੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੌਜੂਦਾ ਸੰਘਰਸ਼ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ ਸਿੱਖੋ ਗੱਲ ਸੁਣ ਲਿਓ ਦੋ ਵਾਰੀ ਖਾਲਸੇ ਦਾ ਰਾਜ ਆਇਆ 40 ਸਾਲ ਤੋਂ ਤੁਸੀਂ ਸੰਘਰਸ਼ ਲੜਿਆ ਉਹ ਤੁਹਾਨੂੰ ਅਜੇ ਨਹੀਂ ਪਤਾ ਲੱਗਾ ਸਾਡਾ ਰੰਗ ਕਿਹੜਾ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ ਵਿਸ਼ੇਸ਼ ਤੌਰ ਤੇ ਮੈਂ ਦਲਜੀਤ ਸਿੰਘ ਖਾਲਸਾ ਜੋ ਪੰਥ ਕਾਗੂਆ ਸਿੱਖ ਸੱਤ ਵਾਲੇ ਉਹ ਤੁਸੀਂ ਚੁੱਪ ਕਰਕੇ ਬੈਠੇ ਆਂ ਇੰਨਾ ਤੁਹਾਡੇ ਦਾ ਦਲ ਖਾਲਸਾ ਦਾ ਪ੍ਰਭਾਵ ਪੈ ਗਿਆ ਉਹ ਤੁਹਾਨੂੰ ਸੰਤ ਜਰਨੈਲ ਸਿੰਘ ਜੀ ਭੁੱਲ ਗਏ ਕਿਹੜੀ ਖੁਸ਼ੀ ਕਰਕੇ ਚੁੱਕ ਕਰਦੇ ਆਂ ਜਿੱਤੇ ਰੱਖਿਓ ਯੂਕੇ ਦੀਆਂ ਯੂਰਪ ਦੀਆਂ ਸੰਗਤਾਂ ਵੱਲੋਂ ਅਸੀਂ ਬੇਨਤੀ ਕਰਦੇ ਆਂ ਨਿਸ਼ਾਨ ਸਾਹਿਬ ਉਥੇ ਕੇਸਰੀ ਝੁਲਣਿਆ ਦੇਖੋ ਸਰਕਾਰ ਨੇ ਜਿਹੜਾ ਅਕਾਲ ਤਖਤ ਬਣਾਇਆ ਸੀ ਨਾ ਸਿੱਖਾਂ ਨੇ ਢਾਹ ਕੇ ਬਣਾਇਆ ਜਿਨ੍ਹਾਂ ਨੇ ਢਾਇਆ ਸੀ ਆਪਣੇ ਉਹਨਾਂ ਨੂੰ ਜਿਹੜਾ ਕੋਈ ਫੂਟਾ ਸਿੰਘ ਸੀ ਗ੍ਰਹਿ ਮੰਤਰੀ ਸੀ ਗਲਤ ਫੱਟੀ ਪਾ ਕੇ ਮਾਫੀ ਮੰਗਣੀ ਪਈ ਜਿਹੜੇ ਬਰਨਾਲੇ ਨੇ ਬਲੈਕ ਥੰਡ ਰਕਰਾਇਆ ਸੀ ਉਹਨੂੰ ਗਲਤ ਵਿੱਚ ਫੱਟੀ ਪਾ ਕੇ ਮਾਫੀ ਮੰਗੀ ਸੀ ਦੱਸੋ ਇਹ ਕਿਹੜੇ ਨਵੇਂ ਆ ਗਏ ਹੈ ਸਿੰਘ ਸਾਭ ਤੁਹਾਨੂੰ ਦਿੱਤੀਆਂ ਹੋਈਆਂ ਜਥੇਦਾਰੀਆਂ ਸੰਗਠਨਾਂ ਵੱਲੋਂ ਦਿੱਤਾ ਹੈ ਸਤਿਕਾਰ ਬਰਕਰਾਰ ਰੱਖੋ ਬੜੀ ਦਲੇਰੀ ਦੇ ਨਾਲ ਫੈਸਲੇ ਲਵੋ ਇਦਾਂ ਤਾਂ ਗਲਤ ਕੰਮ ਨਾ ਕਰੋ ਦੇਖੋ ਵਿਨੈਸ ਦੱਸੇ ਪੁੱਛੇ 605 600 ਸਾਲ ਤੋਂ ਝੁੱਲਦਾ ਨਿਸ਼ਾਨ ਸਾਹਿਬ ਤੁਸੀਂ ਬਦਲ ਕੇ ਰੱਖ ਦਿੱਤਾ ਸਾਡੀ ਸਿੰਘ ਸਾਹਿਬ ਯਾਨੀ ਰਕਵੀਰ ਜੀ ਨਾਲ ਪਿਛਲੇ ਹਫ਼ਤੇ ਮੀਟਿੰਗ ਵੀ ਹੋਈ ਸੀ ਉਹਦੇ ਵਿੱਚ ਕਾਫੀ ਬਾਤ-ਬਾਤ ਪੱਛਿਆ ਜੋ ਅਸੀਂ ਕਿਹਾ ਸੀ ਅਸੀਂ ਬਿਲਕੁਲ ਡੜ ਡੜਾ ਵਿਰਧਤਾ ਨਾਲ ਉੱਤੇ ਖੜੇ ਆ ਯੂਰਪ ਦੀਆਂ ਸੰਗਠਨਾਂ ਤਾਂ ਇੰਗਲੈਂਡ ਦੀਆਂ ਸੰਗਠਨਾਂ ਹੋਰ ਵੀ ਬਖ ਬਖ ਦੁਨੀਆ ਭਰ ਦੇ ਜੋ ਸੰਗਠਨ ਹਨ ਸੜਦਾ ਜੁੜੀਆਂ ਹੋਈਆਂ ਖੁੱਲੇ ਤੌਰ ਤੇ ਅਸੀਂ ਆਪਣਾ ਟੈਲੀਫੋਨ ਦਿੱਤਾ ਹੈ ਬਿਲਕੁਲ ਸਮੁੱਚੀ ਸੰਗਠਨ ਨੂੰ ਬੇਨਤੀ ਹੈ ਡਟ ਕੇ ਇੱਤੇ ਪਹਿਰਾ ਦੇਵੋ ਅੱਜ ਤੁਹਾਡਾ ਰੰਗ ਬਦਲ ਦਿੱਤਾ ਬਸੰਤੀ ਰੰਗ ਕਿਹਨਾਂ ਦਾ ਆ ਰਾਮਲੀਲਾ ਕਰਦੇ ਆਲਾ ਕੱਲ ਨੂੰ ਤੁਹਾਡਾ ਗ੍ਰੰਥ ਬਦਲਣਗੇ ਕਿੰਨੀ ਆਇਆ ਨਾ ਤੁਹਾਡੇ 'ਚ ਤਬਦੀਲੀਆਂ ਦਿੱਤੀਆਂ 100 ਸਾਲ ਪੁਰਾਣੀ ਮਰਜ਼ਾਦਾ ਜਿਹੜੀ ਲਾਗੂ ਨਹੀਂ ਹੋ ਸਕੀ ਤੁਸੀਂ ਉਹ ਤਾਂ ਉਹਦੇ ਐਕਸਪਾਇਰ ਹੋ ਜਾਂਦੀ ਆ ਕਿੱਦਾਂ ਉਹ ਤੋਂ ਤੁਸੀਂ ਕੱਢ ਕੱਢ ਕੇ ਲਈ ਆਉਨੇ ਆ ਇਸ ਕਰਕੇ ਸਾਡੀ ਸਮੁੱਚੀ ਸੰਗਤ ਨੂੰ ਬੇਨਤੀ ਆ ਬੇਨਤੀ ਆ ਕਿ ਇਹ ਜੋ ਖਰੜਾ ਬਿਲਕੁਲ ਪਾਸ ਨਹੀਂ ਹੋਇਆ ਇਹ ਸਿਰਫ ਸਾਨੂੰ ਭੜਕਾਉਣ ਵਾਸਤੇ ਆ ਇਕੱਤਰ ਹੋ ਕੇ ਆਪਣੇ ਫੈਸਲੇ ਆਪ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ